वीडियो देखने से पहले अगर अभी तक आपने हमारे यूट्यूब चैनल को सब्सक्राइब नहीं किया तो अभी सब्सक्राइब करें और बेल आइकॉन को दुबाना मत भूलिएगा इस तरह हमारी वीडियोस और नोटिफिकेशन आप तक बिला रुकावट पहुँचती रहेगी وَمَا يَسْتَوِي الْأَعْمَى وَالْبَصِيرُ وَالَّذِينَ آمَنُوا وَعَمِلُوا الصَّالِحَاتِ وَلَا الْكَافِرُونَ وَلَ وَلَ وَمَا يَسْتَوِي الْأَحْيَاءُ وَالْأَمْوَاتُ إِنَّ اللَّهَ يَسْمَعُ مَا يُنَاجُونَ وَمَا أَنتَ بِمُسْمِعِهِمْ مَن يُلْقَبُ

ਉਮੈਦ ਜਮਵਾ ਪੜਾ ਕੇ ਆ ਰਿਹਾ ਤੇ ਅਬੋਂ ਮਿੰਕੇ ਦੋ ਜਣੇ ਆਉਣੋ ਮੈਂ ਕਿਹਾ حضرت ਜੀ ਚੱਲੋ ਲੰਗ ਲਵਾਈਏ ਮੈਂ ਵੀ ਆਜੂ ਵਿਹਲਾ ਹੀ ਹਾਂ ਤੈਨੂੰ ਸ਼ਾਹ ਜੀ ਮਹਾਰਾਜ ਜੀ ਕੰਗ ਲੜਣਾ ਨਹੀਂ ਮੈਂ ਕਿਹਾ ਨਹੀਂ ਗੱਲ ਕਰਾਂਗੇ ਸੰਦੂ ਤਾਰਾਂਗੇ ਚੰਗਾ ਜੇ ਇਨਸਾਫ ਹੋ ਜਾਏਗਾ ਅਸੀਂ ਚਲੇ ਗਏ ਅੱਗੇ ਗਏ ਫਿਰ 28 30 ਮੁਜਾਵਰ ਬੈਠੇ ਹੋ ਇਧਰ ਬਾਬਾ ਜੀ ਬੈਠੇ ਹੋ ਉਹਨੇ ਕਿਹਾ حضرت ਜੀ ਕੰਨ ਹਾਂ ਜੀ ਕਹਿੰਦਾ ਮੈਂ ਤੁਹਾਨੂੰ ਕਿਹਾ ਸੀ ਨਾ ਇੱਕੋ ਸਾਡੇ ਪਿੰਡ 'ਚ ਸੈਇਦਾਂ ਦਾ ਘਰ ਆਇਆ ਨੇ ਦਿਨ ਹੋ ਗਿਆ ਤੇ ਤੁਹਾਨੂੰ ਲੈ ਕੇ ਆਵਾਂ ਉਹ ਮੁੰਡੇ ਨੂੰ ਕਹਿਣ ਲੱਗਾ ਕਹਿਣ ਲੱਗਾ ਮੈਂ ਲੈ ਆਇਆ ਤੇ ਥੋੜਾ ਜਿਹਾ ਵਾਵਾ ਦਰਸ਼ੀਸ਼ ਕਰੇ ਉਹਨੇ ਬਿਲਾਉ ਉਹ ਮੈਂ ਵੀ ਚਲਾ ਗਿਆ ਮੈਂ ਬੈਠਾ ਮੈਂ ਕਿ ਸਲਾਮ ਦੁਆਈ ਗੁਪਤਬੂਦ ਆਵਾਜ਼ ਹੋਇਆ ਉਹ ਕਦੇ ਆਦਮ ਨੇ ਸਲਾਮ ਤੇ ਚਲਾ ਜਾਏ ਕਦੇ ਸੈਇਦ ਅਲੀ ਰਜ਼ੀ ਅੱਲਾਹ ਤਾਲਾ ਨੂੰ कदे कर बला कद किस तरह कोई रुकने का ना नाम ना ले बोली गया बोली गया, गया। और यकीन जानो मेरे सारा पसीने संबेट गया। संबेट। मैं क्या ही बड़ा तंग सही फसा और मैं डर गया।, गया लेकिन अल्लाह की हमदो सराम पड़ी कुछ कलमात पढ़े मैं क्या बुजुर्गो जी गुफ्तु का मौका जाए कह जी शाह जी बोलो ਮੈਂ ਕਿਹਾ ਤੁਸੀਂ ਕਿਹਾ ਕਿ ਮੇਨ ਮੁਕ ਫਰੜਾ ਇੱਕ ਪੁਆਇੰਟ ਮੈਨੂੰ ਸਮਝ ਚ ਆਇਆ ਕਿ ਨਾ ਕਦੇ ਨਮਾਜ਼ ਨੀਤੀ ਹੈ ਨਾ ਕਦੇ ਕਜ਼ਾਤ ਕੀਤੀ ਹੈ ਨਮਾਜ਼ ਉਦੋਂ ਪੜੋ ਜਦੋਂ ਦਿਨ ਸਾਫ਼ ਹੋਏ ਅੰਦਰ ਛੁਰੇ ਨੇ ਬੰਦੇ ਨਮਾਜ਼ ਪੜ ਰਹੇ ਨੇ ਮੌਲਵੀਆਂ ਦੀਆਂ ਦਾੜੀਆਂ ਨੇ ਮੈਂ ਕਿਹਾ ਤੁਸੀਂ ਨਮਾਲ ਨਹੀਂ ਪੜਦੇ ਕਹਿਣ ਦਾ ਨਹੀਂ ਮੈਂ ਕਿਹਾ ਤੁਸੀਂ ਤੁਹਾਡੇ ਅੰਦਰ ਵੀ ਛੁਰਾ ਹੈ ਕਹਿਣ ਦਾ ਨਹੀਂ ਮੈਂ ਕਿਹਾ ਤੁਸੀਂ ਤੇ ਪੜੋ ਜਾਂ ਮੰਨੋ ਅੰਦਰ ਸਾਹਬ ਨਹੀਂ ਮੈਂ ਤਾਂ ਨਹੀਂ ਪੜ ਰਿਹਾ ਜਾਂ ਇੰਜ ਕਹੋ ਕਿ ਅੰਦਰ ਸਾਹਬ ਹੈ

ਆਪ ਤੇ ਦੋਨੋਂ ਅੰਗੂਠੇ ਵਿੱਚ ਕਿਸੜ ਤੇ ਜਾ ਰਹੇ ਨੇ ਜ਼ਮੀਨ ਤੇ ਆਪ ਨਮਾਜ਼ ਪੜਨ ਜਾ ਰਹੇ ਨੇ ਤੂੰ ਕੀ ਦਰਸ ਦੇ ਰਿਹਾ ਹੈ ਕਹਿ ਲਗਾ ਬਿਲਕੁਲ ਠੀਕ ਹੈ ਉਹ ਜਦੋਂ ਮੈਂ ਗੁੱਤ ਗੋ ਕੀ ਤੀ ਨਾ ਕੋਈ ਰੁਕਣ ਦਾ ਨਾਮ ਨਾ ਆ ਕੋਈ ਉਹਨੂੰ ਇਹ ਨਾ ਪਤਾ ਲੱਗਾ ਕਿ ਫਸ ਨਹੀਂ ਰਿਹਾ ਕਹਿ ਲਗਾ ਦੋਵੇਂ ਅੱਜ ਨਹੀਂ ਆਇਆ ਬੈਠਾ ਇਹ ਸਭ ਬਸ ਉਹਨਾਂ ਦਾ ਸਦਕਾ ਖਾਦੀ ਆਂਦੇ ਮੈਂ ਕਿਹਨਾਂ ਦਾ ਉਹ ਨਾਲ ਦਰਬਾਰ ਸੀ ਕਹਿ ਲਗਾ ਦਰਬਾਰ ਦਾ ਹੀ ਸਦਕਾ ਖਾਦੀ ਆਂਦੇ ਆ ਮੈਂ ਨਾ ਸਤਾਨਾ ਫਿਰ ਉੱਲਾਂ कहने का तू ए बैठा तेन भी बजुर्ग ने बुलाया मैं यकीन जा बजुर्ग ने बुलाने अगले समय तह कह लगा एवं नहीं असि बैठे बुजुर्ग जिंदा ने मैं अल्लाह ने कुरानस दबिल आमा वल बसीर मैं पूरी ऐत पढ़ी ਅੱਖਾਂ ਵਾਲਾ ਤੇ ਨਬੀਨਾ ਬਰਾਬਰ ਨਹੀਂ ਜ਼ਿੰਦਾ ਤੇ ਮਰਦਾ ਬਰਾਬਰ ਨਹੀਂ ਕਹਿ ਲਗਾ ਮੈਂ ਕਿ ਅੱਦਰ ਜ਼ਿੰਦਾ ਤੇ ਮਰਦਾ ਬਰਾਬਰ ਹੋਣ ਦੌਰਾਨ ਦੀ ਨਸ ਦੀ ਮੁਕਾਬਲਤ ਹੋਏ ਕਹਿ ਲਗਾ ਇਹ ਗੱਲ ਤੇ ਠੀਕ ਹੈ ਲੇਕਿਨ ਹੈ ਜ਼ਿੰਦਾ ਹੀ ਨਹੀਂ ਮੈਂ ਉਠਿਆ ਮੈਂ ਕਿ ਉਠੋ ਕਹਿਣ ਕਿਵੇਂ ਮੈਂ ਕਹਾ ਮੈਂ ਕਬਰ ਪਟਨਾ ਅੰਦਰ ਬਜ਼ੁਰਗਾਂ ਨੂੰ ਬਾਹਰ ਕੱਢਨੇ ਆ ਇਤਨੀ ਗਰਮੀ ਹੈ ਕੋਈ ਮਸ਼ਰੂਬ ਪੀ ਆਣੇ ਆ ਪੁੱਛਨੇ ਆ ਬਜ਼ੁਰਗੋ ਕਿ ਦੱਸੋ ਹੱਥ ਦੇ ਇਹ ਨਹੀਂ ਆਸੀਆਂ ਤੁਸੀਂ ਜ਼ਿੰਦਾ ਹੋ ਜਾਂ ਨਹੀਂ ਜੇ ਜ਼ਿੰਦਾ ਐ ਤੇ ਬੋਲਣਗੇ ਅਸਕੇ ਕਹਿੰਦਾ ਕਿਉਂ ਬਾਗਲ ਹੋਇਆ ਸਣਾ ਮੈਨੂੰ ਕੀ ਹੋਇਆ ਐਨੇ ਦਾ ਤਾਂ ਫੋਟ ਹੋਗੇ ਫਿਰ ਮੈਂ ਕਹਾ ਅਸੀਂ ਵੀ ਬੇਈ ਕਰ ਰਹੇ ਆ ਕਹਿੰਦਾ ਨਹੀਂ ਓਵੇਂ ਜਿੰਦਾ ਨੇ ਮੈਂ ਕਹਾ ਅੱਲਾ ਨਾਲੇ ਕਹਿੰਦਾ ਹੋਤ ਹੋਗੇ ਨਾਲੇ ਕਹਿੰਦਾ ਜਿੰਦਾ ਨੇ ਕਿੱਥੇ ਆਦ ਆਏ ਮੁਨਾਜ਼ਰ ਇਸਲਾਮ ਸੈਦ ਸਤਨਸ਼ ਨਕਵੀ ਸਾਹਿਬ ਦੁਆ ਕਰੋ ਅੱਲਾ ਨਾਲ ਨੇ ਸਿਹਤ ਵਾਲੇ ਲੰਮੀ ਜ਼ਿੰਦਗੀ ਦੇ ਉਹ ਕਹਿੰਦੇ ਹੁੰਦੇ ਨੇ ਕਿ ਮੁਸ਼ਰਕ ਹੋਣ ਵਾਸਤੇ ਵਿਆਹ ਕੁ ਹੋਣਾ ਪਹਿਲੀ ਸ਼ਰਤ ਹੈ ਮੁਸ਼ਰਕ ਅਕਲ ਥੱਲੇ ਰੱਖ ਕੇ ਆ ਬੁੱਤੇ ਬੈਠ ਜਾਂਦਾ ਹੈ ਔਰ ਜਦੋਂ ਗੁੱਫਤ ਹੋਉਂਦੀ ਰਹੀ ਨਾ ਇਧਰੋਂ ਇਕੂਟਿਆ ਉਹਨੇ ਕਿਹਾ ਸ਼ਾਵਾ ਕੀ ਰੋਣਾ ਪਾਟਣਾ ਬੜੀ ਦੇਰ ਦਾ ਤੂੰ ਐਂਡ ਕਰੇ ਘਟਾਣਾ ਤੋੜ ਕੇ ਦਿਖਾ ਦੇ ਅਗਰ ਤੂੰ ਟਾਣਾ ਤੋੜ ਲਵੇ